ਦੋਸਤੋ, ਅਕਸਰ ਹੀ ਅਸੀਂ ਕਈ ਵਾਰ ਸੁਣਦੇ ਹਾਂ ਜੀ, ਬੱਚੇ ਅੱਜ ਕੱਲ੍ਹ ਪੜ੍ਹਦੇ ਨਹੀਂ। ਇਸੇ ਤਰ੍ਹਾਂ ਇੱਕ ਵਾਰ ਇਹ ਸਵਾਲ ਸੈਮੀਨਾਰ ਦੇ ਵਿੱਚ ਅਧਿਆਪਕ ਦੁਆਰਾ ਉਠਾਇਆ ਗਿਆ ਜੀ, ਬੱਚੇ ਪੜ੍ਹਦੇ ਨਹੀਂ ਅੱਜ ਕੱਲ੍ਹ। ਤਾਂ ਉਸ ਸਿੱਖਿਆ ਸ਼ਾਸਤਰੀ ਨੇ ਕਿਹਾ ਵੀ ਤੇਰੇ ਕਿੰਨੇ ਬੱਚੇ ਆ? ਕਹਿੰਦਾ ਜੀ ਦੋ। ਕਿੰਨੇ ਚਿਰ ਦੇ ਨੇ? ਕਹਿੰਦਾ ਜੀ ਇੱਕ ਤਿੰਨ ਸਾਲ ਦਾ, ਇੱਕ ਛੇ ਸਾਲ ਦਾ। ਕਹਿੰਦਾ ਤੁਹਾਡੇ ਘਰ ਵਿੱਚ ਕੌਣ ਕੌਣ ਨੇ? ਕਹਿੰਦਾ ਜੀ ਮੇਰੀ ਪਤਨੀ ਤੋਂ ਬਿਨਾਂ ਮੇਰਾ ਮਾਂ-ਬਾਪ ਵੀ ਨੇ। ਕਹਿੰਦਾ ਜਦੋਂ ਤੇਰੇ ਬੱਚੇ ਪੈਦਾ ਹੋਏ ਸੀ, ਤੁਸੀਂ ਉਹਨਾਂ ਨੂੰ ਇੱਕ ਮੰਮਾ, ਪਾਪਾ ਜਾਂ ਮਾਂ, ਬਾਪੂ ਕਹਿਣ ਲਈ ਕਿੰਨੇ ਲੱਖਾਂ ਵਾਰ ਮਾਂ ਤੇ ਬਾਪੂ ਜਾਂ ਡੈਡੀ ਸ਼ਬਦ ਉਚਾਰਿਆ? ਕਹਿੰਦਾ ਜੀ ਲੱਖਾਂ ਵਾਰ। ਸਕੇ ਸੰਬੰਧੀਆਂ ਨੇ ਵੀ, ਰਿਸ਼ਤੇਦਾਰਾਂ ਨੇ ਵੀ? ਕਹਿੰਦਾ ਹਾਂਜੀ। ਕਹਿੰਦਾ ਜੇਕਰ ਤੁਸੀਂ ਇੱਕ ਗੂੰਗੇ ਬੱਚੇ ਨੂੰ ਬੋਲਣ ਲਾ ਸਕਦੇ ਹੋ, ਸ਼ਬਦ ਸਿਖਾ ਸਕਦੇ ਹੋ, ਤੇ ਜਿਹੜੇ ਬੱਚੇ ਬੋਲਦੇ ਨੇ ਫਿਰ ਉਹਨਾਂ ਨੂੰ ਕਿਉਂ ਨਹੀਂ ਸਿਖਾ ਸਕਦੇ? ਸੋ ਦੋਸਤੋ, ਲੋੜ ਹੈ ਅਭਿਆਸ ਦੀ, ਕਿਉਂਕਿ ਜਦੋਂ ਬੱਚਾ ਪੜ੍ਹਨ ਲੱਗ ਜਾਂਦਾ ਹੈ ਤਾਂ ਅਸੀਂ ਉਸ ਨੂੰ ਇਕੱਲਾ ਛੱਡ ਦਿੰਦੇ ਹਾਂ, ਜਾਂ ਅਧਿਆਪਕਾਂ ਦੇ ਆਸਰੇ ਜਾਂ ਟਿਊਸ਼ਨ ਵਾਲਿਆਂ ਦੇ ਆਸਰੇ। ਨਹੀਂ, ਬੇਸ਼ੱਕ ਸਾਨੂੰ ਉਸ ਵਿਸ਼ੇ ਬਾਰੇ ਘੱਟ ਗਿਆਨ ਹੋਵੇ, ਤਾਂ ਵੀ ਜੇਕਰ ਅਸੀਂ ਬੱਚਿਆਂ ਦੇ ਨਾਲ ਰਹੀਏ, ਸਮੇਂ-ਸਮੇਂ ਤੇ ਬੈਠ ਕੇ ਉਹਨਾਂ ਦਾ ਹੌਸਲਾ ਵਧਾਉਂਦੇ ਰਹੀਏ, ਉਹਨਾਂ ਨੂੰ ਅਭਿਆਸ ਕਰਵਾਉਂਦੇ ਰਹੀਏ ਸਾਰੇ ਜਾਣੇ ਰਲ ਕੇ, ਤਾਂ ਸਾਨੂੰ ਇਹ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਕਹਿਣ ਦਾ ਵੀ ਬੱਚੇ ਪੜ੍ਹ।